Living India ਦੇ ਵੱਲੋਂ ਬੀਤੇ ਦਿਨ ਇੱਕ ਖਬਰ ਦਿਖਾਈ ਗਈ ਸੀ ਕਿ ਰੂਸ ਦੇ ਵਿੱਚ, ਯੂਕਰੇਨ ਦੇ ਵਿੱਚ ਇੱਕ ਗੁਰਸਿੱਖ ਦੀ, ਤੇਜਪਾਲ ਦੀ ਮੌਤ ਹੋ ਜਾਂਦੀ ਆ ਜੰਗ ਦੌਰਾਨ, ਤੇ ਉੱਥੇ ਪਰਿਵਾਰ ਦੇ ਵੱਲੋਂ ਲੰਬੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਜੋ ਉਹਨਾਂ ਦੀ ਡੈੱਡ ਬੋਡੀ ਉਹ ਭੇਜੀ ਜਾਵੇ ਪਰਿਵਾਰ ਕੋਲੋਂ। ਪਰ ਹੁਣ ਜਿਹੜਾ ਕਿ ਇੱਕ ਮੇਲ ਪਾਈ ਗਈ ਆ, ਉਹਨਾਂ ਦੀ ਫੈਮਿਲੀ ਸਾਡੇ ਨਾਲ ਮੌਜੂਦ ਆ, ਉਹਨਾਂ ਦੀ ਧਰਮ ਪਤਨੀ ਮੌਜੂਦ ਆ। ਮੈਮ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਹਾਂਜੀ, ਮੇਰਾ ਨਾਮ ਪਰਮਿੰਦਰ ਕੌਰ ਹੈ, ਵਾਈਫ ਆਫ ਤੇਜਪਾਲ ਸਿੰਘ।
ਮੈਮ, ਤੁਹਾਡੇ ਲਈ ਇੱਕ ਮੇਲ ਕੀਤੀ ਗਈ ਆ, ਕੀ ਉਸ ਮੇਲ ਦਾ ਜਵਾਬ ਕੁਝ ਆਇਆ ਤੇ ਕੀ ਮੇਲ ਦੇ ਵਿੱਚ ਤੁਸੀਂ ਲਿਖਿਆ?
ਹਾਂਜੀ, ਮੇਲ ਦਾ ਮੈਨੂੰ ਮੇਰੇ ਕੋਲ ਆਇਆ ਵਾ ਕਿ ਡੀ ਐਨ ਏ ਰਿਪੋਰਟ ਦੀ ਡਿਮਾਂਡ ਕੀਤੀ ਆ ਉਹਨਾਂ ਨੇ ਬੋਡੀ ਆਇਡੈਂਟੀਫਿਕੇਸ਼ਨ ਲਈ।
ਜੀ।
ਤੇਜਪਾਲ ਦੀ ਬੋਡੀ ਆਇਡੈਂਟੀਫਾਈ ਨਹੀਂ ਹੋ ਰਹੀ ਅਤੇ ਉਹਨਾਂ ਨੇ ਤੇਜਪਾਲ ਦੇ ਮਦਰ ਦੀ ਡੀ ਐਨ ਏ ਰਿਪੋਰਟ ਮੰਗੀ ਗਈ ਆ ਉਹਨਾਂ ਵੱਲੋਂ।
ਹੂੰ
ਅੱਜ ਤੋਂ ਪੰਜ ਦਿਨ ਪਹਿਲਾਂ ਮੇਲ ਆਈ ਸੀ ਮੇਰੇ ਕੋਲ।
ਜੀ, ਉਸ ਤੋਂ ਬਾਅਦ ਕੋਈ ਮੈਸੇਜ ਦੇ ਨਾਲ ਗੱਲਬਾਤ ਹੁੰਦੀ ਪਈ ਤੁਹਾਡੀ?
ਹਾਂਜੀ, ਕੰਟੀਨਿਊਸਲੀ ਗੱਲ ਤਾਂ ਡੇਲੀ ਹੁੰਦੀ ਹੈ, ਸੈਚਰਡੇ ਸੰਡੇ ਛੁੱਟੀ ਹੁੰਦੀ, ਹੁਣ ਕੱਲ੍ਹ ਨੂੰ ਫਿਰ ਗੱਲ ਹੋਊਗੀ ਕਿ ਉਹ ਤਾਂ ਕਹਿ ਰਹੇ ਆ ਕਿ ਜਲਦੀ ਤੋਂ ਜਲਦੀ ਤੁਸੀਂ ਜਿੰਨੀ ਜਲਦੀ ਹੋ ਸਕਦਾ ਕਰੋ। ਆਪਣੇ ਤੌਰ 'ਤੇ ਵੀ ਉਹਨਾਂ ਨੇ ਇੱਥੇ india ਦੇ ਵਿੱਚ ਵੀ ਆਪਣੀ ਅੰਬੈਸੀ ਦੇ ਨਾਲ ਕੰਟੈਕਟ ਕੀਤਾ ਸੀ, ਉਹਨਾਂ ਕੋਲੋਂ ਵੀ ਸ਼ਾਇਦ ਉਹਨਾਂ ਨੇ ਕਰਵਾਇਆ ਵਾ, ਕਾਲ ਵਗੈਰਾ ਕਰਵਾਈ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ ਫੈਮਿਲੀ ਦੀ।
ਹੂੰ ਜਿਹੜੇ ਤੇਜਪਾਲ ਦੇ ਨਾਲ ਉੱਥੇ ਲਿੰਕ ਦੇ ਵਿੱਚ ਹੈਗੇ ਸਨ, ਉਹਨਾਂ ਨਾਲ ਕੋਈ ਗੱਲਬਾਤ ਹੁੰਦੀ ਪਈ ਤੁਹਾਡੀ ਉੱਥੇ?
ਹਾਂਜੀ। ਹਾਂਜੀ, ਮੇਰੀ ਗੱਲਬਾਤ ਹੁੰਦੀ ਹੈ, ਦੋ ਫੈਮਲੀਜ਼ ਦੇ ਨਾਲ ਗੱਲਬਾਤ ਹੁੰਦੀ ਆ, ਇੱਕ ਗੁਰਦਾਸਪੁਰ ਦੇ ਨੇ, ਇੱਕ ਇੱਥੇ ਲੋਕਲ ਹੀ ਆ, ਅੰਮ੍ਰਿਤਸਰ ਦੇ ਹੀ ਆ।
ਹੂੰ ਜੀ।
ਅਤੇ ਹਾਂਜੀ, ਉਹਨਾਂ ਦੇ ਬੇਟੇ ਅਜੇ ਵੀ ਮਤਲਬ ਅੱਗੇ ਉੱਥੇ ਫਰੰਟ ਲਾਈਨ 'ਤੇ ਹੀ ਨੇ, ਡਿਊਟੀਜ਼ 'ਤੇ ਹੀ ਨੇ।
ਜੀ।
ਅਤੇ ਫੈਮਿਲੀ ਨੂੰ ਕਾਲ ਆਉਂਦੀ ਆ, ਦਿਨ ਦੇ ਵਿੱਚ ਇੱਕ ਵਾਰੀ ਮੈਸੇਜ ਆਉਂਦਾ ਵਾ ਅਤੇ ਡਿਊਟੀਜ਼ ਕਰ ਰਹੇ ਆ, ਉਹ ਵਾਰ ਜ਼ੋਨ ਦੇ ਵਿੱਚ ਹੀ ਆ।
ਪਰ ਸਰਕਾਰ ਦੇ ਵੱਲੋਂ ਕੋਈ ਹਜੇ ਤੱਕ ਤੁਹਾਡੇ ਨਾਲ ਕੋਈ ਰਾਬਤਾ ਕੀਤਾ ਗਿਆ ਗੱਲਬਾਤ ਕਰਨ ਦਾ?
ਸਰਕਾਰ ਵੱਲੋਂ ਸਾਡੇ ਕੋਲੋਂ ਇੱਥੋਂ ਲੋਕਲ ਅੰਮ੍ਰਿਤਸਰ ਤੋਂ ਐਮ ਪੀ ਆਫਿਸ ਦੇ ਵਿੱਚੋਂ ਗੁਰਜੀਤ ਸਿੰਘ ਔਜਲਾ, ਉਹ ਮਤਲਬ ਉਹ ਸਰ ਦੇ ਆਫਿਸ ਦੇ ਵਿੱਚ ਹੀ ਸਾਡੀ ਫਾਈਲ ਆ, ਉਹ ਹੀ ਕਰਦੇ ਪਏ ਆ, ਆਪਣੇ ਤੌਰ 'ਤੇ ਥੋੜ੍ਹੇ ਐਫਰਟਸ ਕਰਦੇ ਆ।
ਹੂੰ ਜੀ।
ਡੇਲੀ ਅੰਬੈਸੀ ਦੇ ਨਾਲ ਵੀ ਉਹਨਾਂ ਦੀ ਗੱਲਬਾਤ ਹੁੰਦੀ ਆ।
ਜੀ।
ਹਾਂਜੀ, ਉਹਨਾਂ ਨੂੰ ਵਰਡਸ ਵੀ ਆਏ ਆ ਇੱਕ ਦੋ, ਉਹਨਾਂ ਨੇ ਮੇਰੇ ਨਾਲ ਸ਼ੇਅਰ ਵੀ ਕੀਤੇ ਆ, ਮੈਂ ਮਤਲਬ ਤੁਹਾਨੂੰ ਵੀ ਦਿਖਾ ਦਾਂਗੀ। ਡੈਥ ਕਨਫਰਮ ਕੀਤੀ ਆ ਉਹਨਾਂ ਨੇ ਤੇਜਪਾਲ ਦੀ ਕਿ ਸਪੈਸ਼ਲ ਆਪਰੇਸ਼ਨ 'ਤੇ ਭੇਜਿਆ ਹੋਇਆ ਸੀ ਅਤੇ ਤੇਜਪਾਲ ਨੂੰ ਅਤੇ ਉਹਦੇ ਵਿੱਚ ਡੈਥ ਹੋਈ ਆ ਉਹਨਾਂ ਦੀ।
ਮੈਮ, ਜੇ ਵੇਖਿਆ ਜਾਵੇ ਫੈਮਿਲੀ ਦੀ ਕੰਡੀਸ਼ਨ ਹੁਣ ਮਾੜੀ ਲੱਗਣ ਦੀ, ਕਿਉਂਕਿ ਤੇਜਪਾਲ ਦੇ ਸੈਲਰੀ ਦੇ ਉੱਪਰ ਹੀ ਘਰ ਸਾਰਾ ਚੱਲਦਾ ਸੀ, ਬੱਚੇ ਵੀ ਆ, ਮਾਤਾ ਪਿਤਾ ਹੈ ਉਹ ਤੇਜਪਾਲ ਦੀ, ਹੁਣ ਕਿੱਦਾਂ ਫਿਰ ਘਰ ਦਾ ਗੁਜ਼ਾਰਾ ਚੱਲ ਰਿਹਾ?
ਹਾਂਜੀ, ਸਾਰੇ ਆਪਾਂ ਤਾਂ ਸਾਰੇ ਤੇਜਪਾਲ 'ਤੇ ਹੀ ਡਿਪੈਂਡਡ ਸੀ।
ਜੀ।
ਹੁਣ ਮਤਲਬ ਇਹਨਾਂ ਦੇ ਤੇਜਪਾਲ ਦੇ ਫਾਦਰ ਦੀ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਆ, ਉਹ ਪਹਿਲਾਂ ਵੀ ਕਰਦੇ ਸੀ ਜਦੋਂ ਤੇਜਪਾਲ ਤੇਜਪਾਲ ਆਪਣਾ ਵੱਖਰਾ ਕਰਦੇ ਸੀ, ਜੋ ਉਹਨਾਂ ਕੋਲ ਜਿੰਨੇ ਮਤਲਬ ਕਰ ਸਕਦੇ ਸੀ ਉਹ।
ਜੀ ਜੀ।
ਹੁਣ ਥੋੜ੍ਹਾ ਔਖਾ ਹੋ ਗਿਆ ਕਿਉਂਕਿ ਬੱਚੇ ਆ, ਬੱਚਿਆਂ ਦੀ ਸਟੱਡੀ ਆ, ਘਰ ਦੇ ਖਰਚੇ ਆ, ਕਾਫੀ ਕੁਛ, ਅਤੇ ਉਹਨਾਂ ਚੀਜ਼ਾਂ ਨੂੰ ਲੈ ਕੇ ਚੱਲਣਾ ਇੱਦਾਂ ਇਹਨਾਂ ਹਾਲਾਤਾਂ ਦੇ ਵਿੱਚ ਕਾਫੀ ਮੁਸ਼ਕਿਲ ਆ।
ਕਹਿੰਦੇ ਕਿ ਬੱਚਿਆਂ ਦੀ ਫੀਸ ਦੇਣੀ ਔਖੀ ਹੋ ਗਈ।
ਹਾਂਜੀ।
ਕਿ ਮੈਂ ਇਸ ਟਾਈਮ ਮੇਰੇ ਕੋਲ ਕੋਈ ਜੋਬ ਨਹੀਂ ਹੈਗੀ ਕਿ ਮੈਂ ਆਪਣੇ, ਮੈਂ ਸ਼ੁਰੂ ਤੋਂ ਹੀ ਜਦੋਂ ਤੋਂ ਮੇਰੀ ਮੈਰਿਜ ਹੋਈ ਆ, ਮੈਂ ਜੋਬ ਕੰਟੀਨਿਊ ਕੀਤੀ ਨਹੀਂ ਸੀ ਕਿ ਇੰਨੀ ਕਦੀ ਨੌਬਤ ਹੀ ਨਹੀਂ ਆਈ ਕਿ ਮੈਂ ਜੋਬ ਕਰਾਂ ਅਤੇ ਫੈਮਿਲੀ ਸਾਰਾ ਕੁਛ ਕਰਦੀ।
ਜੀ। ਹੂੰ
ਹੁਣ ਵੀ ਮੈਂ ਇਹਨਾਂ ਦੇ ਉੱਤੇ ਹੀ ਡਿਪੈਂਡਡ ਆ। ਮੈਂ ਤਾਂ ਚਲੋ ਚਾਹੁੰਦੀ ਹਾਂ ਕੋਈ ਮੈਨੂੰ ਓਪਰਚੁਨਿਟੀ ਮਿਲੇ ਅਤੇ ਮੈਂ ਚਲੋ ਆਪਣੇ ਬੱਚਿਆਂ ਦਾ ਅਤੇ ਇਹਨਾਂ ਦਾ ਖਰਚਾ ਚੁੱਕ ਸਕਾਂ।
ਹੂੰ ਪਰ ਲੱਗਦਾ ਕਿ ਕਮੀ ਮਹਿਸੂਸ ਹੁੰਦੀ ਹੈ ਤੇਜਪਾਲ ਦੀ, ਕਿਉਂਕਿ ਤੇਜਪਾਲ ਸੀ ਤੇ ਉਦੋਂ ਕੋਈ ਮੁਸ਼ਕਲ ਨਹੀਂ ਸੀ, ਘਰ ਦਾ ਗੁਜ਼ਾਰਾ ਬਿਲਕੁਲ ਬੈਸਟ ਚੱਲ ਰਿਹਾ ਸੀ।
ਹਾਂਜੀ, ਹਰ ਟਾਈਮ ਕੋਈ ਮੌ ਟਾਈਮ ਨਹੀਂ ਹੁੰਦਾ ਇੱਦਾਂ ਦਾ ਕਿ ਨਾ ਯਾਦ ਆਵੇ।
ਹੂੰ ਪਰ ਲੱਗਦਾ ਕਿ ਮਾਤਾ ਪਿਤਾ ਦੀ ਵੀ ਜ਼ਿੰਮੇਵਾਰੀ ਤੁਹਾਡੇ 'ਤੇ ਪੈ ਗਈ, ਬੱਚਿਆਂ ਦੀ ਵੀ ਜ਼ਿੰਮੇਵਾਰੀ ਪੈ ਗਈ ਆ, ਇੱਕ ਮਹਿਲਾ ਵਾਸਤੇ ਬੜਾ ਔਖਾ ਹੁੰਦਾ।
ਹਾਂਜੀ, ਔਖਾ ਤਾਂ ਹੁੰਦਾ ਵਾ, ਪਰ ਹੁਣ ਕੀ ਕਹਿ ਸਕਦੇ ਹਾਂ ਕਿ ਸਾਰਿਆਂ ਦੇ ਨਾਲ ਹੀ ਆ, ਜੋ ਵਾਹਿਗੁਰੂ ਨੂੰ ਮਨਜ਼ੂਰ ਸੀ ਕਿ ਆਪਾਂ ਲੜ ਨਹੀਂ ਨਾ ਸਕਦੇ ਰੱਬ ਦੇ ਨਾਲ।
ਹੂੰ ਕੋਈ ਸਾਡੇ ਚੈਨਲ ਰਾਹੀਂ ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੋਗੇ ਕਿ ਤੁਸੀਂ ਪੜ੍ਹੇ ਲਿਖੇ ਹੋ, ਕਿਉਂਕਿ ਲੱਗਦਾ ਕਿ ਜੇ ਨੌਕਰੀ ਮਿਲੂਗੀ ਤੁਹਾਨੂੰ ਤੇ ਘਰ ਦਾ ਗੁਜ਼ਾਰਾ ਸਹੀ ਹੋਵੇਗਾ, ਬੱਚੇ ਦਾ ਪਾਲਣ ਪੋਸ਼ਣ ਸਹੀ ਹੋ ਸਕਦਾ?
ਹਾਂਜੀ, ਮੈਨੂੰ ਜੇ ਕੋਈ ਓਪਰਚੁਨਿਟੀ ਮਿਲੂਗੀ ਤਾਂ ਮੈਂ ਜੋਬ ਕੰਟੀਨਿਊ ਕਰੂੰਗੀ, ਕਿਉਂਕਿ ਮੇਰੇ ਬੱਚੇ ਆ ਬਹੁਤ ਜ਼ਿਆਦਾ ਛੋਟੇ। ਬੇਟਾ ਮੇਰਾ ਛੇ ਸਾਲ ਦਾ, ਬੇਟੀ ਤਿੰਨ ਸਾਲ ਦੀ ਆ। ਬੇਟੀ ਅਜੇ ਸਕੂਲ ਕੰਟੀਨਿਊ ਨਹੀਂ ਕਰ ਰਹੀ, ਬੇਟਾ ਹੀ ਜਾਂਦਾ ਸਕੂਲ, ਅਤੇ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ।
ਪਰ ਲੱਗਦਾ ਕਿ ਕਹਿੰਦੇ ਕਿ ਤੇਜਪਾਲ ਨੂੰ ਫੌਜ ਦੇ ਵਿੱਚ ਭਰਤੀ ਹੋਣ ਦਾ ਬੜਾ ਸ਼ੌਂਕ ਸੀ, ਇਸੇ ਕਰਕੇ ਉਹ ਰੂਸ ਦੇ ਵਿੱਚ, ਯੂਕਰੇਨ ਦੇ ਵਿੱਚ ਜਾ ਕੇ ਭਰਤੀ ਹੋਏ ਸਨ।
ਹਾਂਜੀ, ਉਹਨਾਂ ਨੂੰ ਮਤਲਬ ਕਹਿੰਦੇ ਆ ਵੀ ਮੰਮੀ ਦੱਸਦੇ ਕਿ ਆਫਟਰ ਪਲੱਸ ਟੂ ਵੀ ਉਹਨਾਂ ਨੇ ਕਾਫੀ ਜੋਬਸ ਟਰਾਈ ਕੀਤੀਆਂ ਸੀ ਅਤੇ ਮੈਰਿਜ ਤੋਂ ਬਾਅਦ ਵੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਾਡੀ ਮੈਰਿਜ ਹੋਈ ਆ, ਉਸ ਤੋਂ ਬਾਅਦ ਵੀ ਮੇਰੇ ਸਾਹਮਣੇ ਵੀ ਤੇਜਪਾਲ ਕਰਦੇ ਸੀ ਹਰ ਸਾਲ ਕਿ ਤਿੰਨ ਚਾਰ ਭਰਤੀਆਂ, ਤਿੰਨ ਚਾਰ ਭਰਤੀਆਂ ਦੇਖਦੇ ਹੀ ਦੇਖਦੇ ਸੀ ਪੁਲਿਸ ਦੀ, ਆਰਮੀ ਦੀ, ਅਤੇ ਕੁਛ ਤਾਂ ਕਲੀਅਰ ਵੀ ਹੋ ਜਾਂਦਾ ਸੀ, ਹੋਪ ਵੀ ਹੁੰਦੀਆਂ ਸੀ ਕਿ ਹਾਂਜੀ ਹੁਣ ਵੀ ਕਨਫਰਮ ਹੀ ਆ, ਜੁਆਇਨਿੰਗ ਲੈਟਰ ਆ ਜਾਊਗਾ ਵੀ ਹੋ ਜੂਗੀ ਜੁਆਇਨਿੰਗ, ਬਟ ਲਾਸਟ 'ਤੇ ਕੋਈ ਮਤਲਬ ਪੋਜ਼ੀਟਿਵ ਆਨਸਰ ਨਹੀਂ ਸੀ ਆਉਂਦਾ ਹੁੰਦਾ।
ਹੂੰ ਹੂੰ ਜੀ
ਹੁਣ ਤੇਜਪਾਲ ਦੀ ਉਮਰ ਉਣੱਤੀ ਸਾਲ ਸੀ, ਉਹ ਉਹਨਾਂ ਦੀ ਏਜ ਓਵਰ ਹੋ ਚੁੱਕੀ ਸੀ, ਇਸ ਕਰਕੇ ਫਿਰ ਉਹਨਾਂ ਨੇ ਬਾਹਰ ਜਾਣ ਦਾ ਮਤਲਬ ਫੈਸਲਾ ਲਿਆ ਸੀ।
ਜੀ। ਬਿਲਕੁਲ ਜੀ, ਇਹ ਤੇਜਪਾਲ ਦੇ ਧਰਮ ਪਤਨੀ ਨੇ ਜਿਨ੍ਹਾਂ ਦੇ ਵੱਲੋਂ ਸਰਕਾਰ ਨੂੰ ਮੰਗ ਵੀ ਕੀਤੀ ਕਿ ਉਹਨਾਂ ਦੀ ਮਾਤਾ ਜੀ ਵੀ ਨਾਲ। ਮਾਤਾ ਜੀ, ਕਿੱਦਾਂ ਘਰ ਦੀ ਕੰਡੀਸ਼ਨ ਤੇ ਹੁਣ ਬਹੁਤ ਵਿਗੜੀ ਹੋਈ ਹੈ, ਕਿਉਂਕਿ ਤੇਜਪਾਲ ਸੀ ਤੇ ਕੋਈ ਫਿਕਰ ਨਹੀਂ ਹੁੰਦਾ ਸੀ, ਪਰ ਜਦੋਂ ਦੀ ਇੱਦਾਂ ਦੀ ਘਟਨਾ ਵਾਪਰੀ ਆ ਤੇ ਘਰ ਦੇ ਹਾਲਾਤ ਬੱਤਰ ਹੋ ਗਏ ਨੇ।
ਹਾਂਜੀ, ਦੁਕਾਨ ਹੀ ਆ ਸਾਡੀ ਛੋਟੀ ਜਿਹੀ, ਉਹਦੇ ਸਿਰੋਂ ਗੁਜ਼ਾਰਾ ਚੱਲਦਾ। ਹਾਂਜੀ, ਅਤੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣ ਡਿਆ। ਹਾਂਜੀ।
ਕੋਈ ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੋਗੇ ਤੁਸੀਂ?
ਸਰਕਾਰ ਨੂੰ ਇਹੋ ਅਪੀਲ ਕਰਦੇ ਹਾਂ ਵੀ ਉਹਨਾਂ ਨੇ ਰਸ਼ੀਅਨ ਐਮਬੈਸੀ ਨੇ ਡੀ ਐਨ ਏ ਟੈਸਟ ਮੰਗਿਆ ਹੈ ਅਤੇ ਇਹਦੇ ਵਿੱਚ ਸਾਡੀ ਹੈਲਪ ਕਰਨ ਜਲਦੀ ਤੋਂ ਜਲਦੀ ਅਤੇ ਬੋਡੀ ਕਲੀਅਰ ਹੋ ਜੇ ਅਤੇ ਜੋ ਅਸੀਂ ਅੰਤਿਮ ਉਹਦੀ ਚਿਹਰਾ ਵੇਖ ਸਕੀਏ।
ਜੀ। ਹੂੰ ਜੀ।
ਹਾਂਜੀ।
ਇਹ ਲੱਗਦਾ ਕਿ ਜੇ ਤੇਜਪਾਲ ਦੀ ਧਰਮ ਪਤਨੀ ਨੂੰ ਨੌਕਰੀ ਮਿਲਦੀ ਹੈ ਤੇ ਘਰ ਦੀ ਕੰਡੀਸ਼ਨ ਸਹੀ ਹੋ ਜਾਏਗੀ, ਕਿਉਂਕਿ ਮੁਸ਼ਕਿਲਾਂ ਦਾ ਜਿਹੜਾ ਭਾਰ ਟੁੱਟ ਚੁੱਕਾ ਵਾ ਪਰਿਵਾਰ ਦੇ ਉੱਪਰ।
ਹਾਂਜੀ, ਪੜ੍ਹੀ ਲਿਖੀ ਆ, ਜੇ ਮਿਲ ਜੇ ਤਾਂ ਜ਼ਰੂਰ ਅਸੀਂ ਕਰਵਾਵਾਂਗੇ, ਬੱਚੇ ਸਾਂਭਾਂਗੇ ਅਸੀਂ।
ਹੂੰ
ਹਾਂਜੀ।
ਇਹ ਮੰਗ ਮੰਗਦੇ, ਇਹ ਵੀ ਮੰਗ ਮੰਗਦੇ ਹਾਂ ਵੀ ਜੇ ਜ਼ਰੂਰ ਮਿਲ ਮਿਲ ਜੇ ਤਾਂ ਜ਼ਰੂਰ ਕਰਵਾਵਾਂਗੇ ਇੱਥੇ, ਜੇ ਸਰਕਾਰ ਦੇ ਦੇ ਤੇ।
ਬਿਲਕੁਲ ਜੀ, ਇਹ ਬਿਆਨ ਦਿੱਤਾ ਗਿਆ ਇਹ ਤੇਜਪਾਲ ਦੀ ਧਰਮ ਪਤਨੀ ਅਤੇ ਉਹਨਾਂ ਦੀ ਮਾਤਾ ਦੇ ਵੱਲੋਂ ਕਿ ਜਿਹੜੀ ਉਹਨਾਂ ਨੇ ਕੰਡੀਸ਼ਨ ਰੱਖੀ ਹੋਈ ਆ, ਜੋ ਕਿ ਉਹਨਾਂ ਨੇ ਮੇਲ ਕੀਤੀ ਹੋਈ ਆ ਯੂਕਰੇਨ ਦੇ ਵਿੱਚ, ਕਿ ਜਿਹੜੀ ਡੈੱਡ ਬੋਡੀ ਉਹ ਭੇਜੀ ਜਾਵੇ। ਪਰ ਦੂਜੇ ਪਾਸੇ ਹੁਣ ਪਰਿਵਾਰ ਦੀ ਜਿਹੜੀ ਕੰਡੀਸ਼ਨ ਆ ਉਹ ਸਹੀ ਨਹੀਂ ਲੱਗ ਰਹੀ, ਕਿਉਂਕਿ ਤੇਜਪਾਲ ਦੇ ਉੱਪਰ ਹੀ ਪੂਰਾ ਪਰਿਵਾਰ ਡਿਪੈਂਡ ਹੈਗਾ ਸੀ, ਉਸ ਦੀ ਸੈਲਰੀ ਦੇ ਨਾਲ ਹੀ ਸਭ ਕੁਝ ਚੱਲਦਾ ਸੀ ਘਰ ਦਾ। ਪਰ ਹੁਣ ਉਹਨਾਂ ਦੀ ਧਰਮ ਪਤਨੀ, ਉਹਨਾਂ ਦੀ ਮਾਤਾ ਦੇ ਵੱਲੋਂ ਨੌਕਰੀ ਦੀ ਮੰਗ ਰੱਖੀ ਗਈ ਹੈ ਕਿ ਤੇਜਪਾਲ ਦੀ ਧਰਮ ਪਤਨੀ ਨੂੰ ਨੌਕਰੀ ਦਿੱਤੀ ਜਾਵੇ ਜਿਹੜਾ ਘਰ ਦਾ ਪਾਲਣ ਪੋਸ਼ਣ ਚੱਲ ਸਕੇ। ਕੈਮਰਾਮੈਨ ਮਨੋਜ ਦੇ ਨਾਲ Manjinder Singh, living India news, Amritsar.